ਜਿਹੜੇ ਚੋਰਾਂ ਦੇ ਖਿਲਾਫ ਪੰਥ ਖੜਾਏ ਉਹਨਾਂ ਬਾਦਲ ਕੇ ਚੋਰਾਂ ਨੂੰ ਬਚਾਉਣ ਲਈ ਇੱਥੇ ਦੀਆਂ ਪ੍ਰਬੰਧਕ ਕਮੇਟੀਆਂ ਜੰਮੂ ਕਸ਼ਮੀਰ ਦੀਆਂ ਸੰਗਤਾ ਤੇ ਗੁਰੂ ਨੂੰ ਇੱਕ ਪਾਸੇ ਕਰਕੇ ਚੌਧਰ ਤੇ ਗੋਲਕ ਨੂੰ ਮੁਖ ਰੱਖ ਕੇ ਇਹਨਾਂ ਕੁਫਰ ਤੋਲਣ ਤੇ ਆ ਗਏ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਨੂੰ ਸਮਾਗਮ ਹੋਵੇ ਤੇ ਤੁਸੀਂ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਨਾ ਕਰਿਓ ਫਿਰ ਕਿਹੜੇ ਮੂੰਹ ਨਾਲ ਤੁਸੀਂ ਕਹਿੰਦੇ ਹੋ ਪ੍ਰਿਥੀ ਚੰਦ ਨੇ ਬਾਣੀ ਦਾ ਨਰਾਦਰ ਕੀਤਾ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਭਾਈ ਗੁਰਦਾਸ ਜੀ ਨੇ ਉਹਨਾਂ ਨੂੰ ਮੀਨੇ ਕਹਿ ਕੇ ਉਹਨਾਂ ਦਾ ਬਾਈਕਟ ਕੀਤਾ 8 ਸਤੰਬਰ 2026 ਤੇ ਅੰਮ੍ਰਿਤ ਵੇਲਾ ਕਹਿ ਲਈਏ ਰਾਤ ਦਾ ਤੀਜੇ ਪੈਰ ਤਾ 1.5 ਵਜ ਗਿਆ ਅੱਜ 8 ਤਰੀਕ ਨੂੰ ਸਾਡਾ ਜੰਮੂ ਗੁਰਦੁਆਰਾ ਕਲਗੀ ਤਰ ਸਾਹਿਬ ਵੱਲੋਂ ਕੀਰਤਨਬੋ ਕੀਤਾ ਗਿਆ ਸੀ ਪਹਿਲੇ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜਿਆਂ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਗੁਰਦੁਆਰਾ ਸਿੰਘ ਸਵਾ ਉਹਨਾਂ ਦਾ ਨਾਂ ਸੀਗਾ ਕੀ ਨਾਂ ਸੀ ਗੁਰਦੁਆਰਾ ਸਾਹਿਬ ਦਾ ਸਿੰਘ ਸਵਾ ਸਿੰਘ ਸਵਾ ਗੁਰਦੁਆਰਾ ਸਾਹਿਬ ਬਖਸ਼ੀ ਨਗਰ ਤੇ ਜਦੋਂ ਅਸੀਂ ਜੰਮੂ ਪਹੁੰਚ ਗਏ ਆ ਤੇ ਸਾਨੂੰ ਇੱਥੇ ਆ ਕੇ ਪਤਾ ਲੱਗਦਾ ਆ ਕਿ ਤੁਹਾਡਾ ਜਿਹੜਾ ਕੀਰਤਨ ਅੱਜ ਦੁਪਹਿਰ ਦਾ ਆ ਉਹ ਰੱਦ ਕੀਤਾ ਗਿਆ ਸਿੱਖ ਸੰਗਤਾਂ ਨੇ ਵੀ ਫੋਨ ਕਰਕੇ ਪੁੱਛਿਆ ਵਜ੍ਹਾ ਆ ਤੁਹਾਨੂੰ ਸੁਣਾ ਦਿੰਦੇ ਆ ਸੁਣਿਓ ਪ੍ਰਬੰਧਕ ਸਾਡੀ ਸਹਿਬਾਨ ਕੀ ਕਹਿ ਰਹੇ ਕੁਝ ਕੀ ਬਤ ਹੈ ਕਾਈ ਸਭ ਕੱਲੇ ਭਾਈ ਪ੍ਰਦੀਪ ਸਿੰਘ ਜੀ ਵੱਡਾਂ ਦਾ ਆ ਰਹੇ ਕੀ ਟਾਈਮ ਨੂੰ ਹੋਗਾ ਉਹਨਾਂ ਦਾ ਸਰ ਕੈਨਸਲ ਕਰ ਹਾਂਜੀ ਨਾ ਪ੍ਰੋਗਰਾਮ ਕੈਚਰ ਹੋ ਗਿਆ ਉਸੇ ਬਟਾਲਾ ਸਾਹਿਬ ਨਹੀਂ ਆ ਰਹੇ ਨਹੀਂ ਨਹੀਂ ਉਹ ਆਹ ਜੀ ਬਟਾਲਾ ਜੀ ਤੁਸੀਂ ਕੋਲ ਬੋਲਦੇ ਹੋ ਮੈਂ ਦਿਸਪੂਰ ਸਿੰਘ ਬੋਲ ਰਿਹਾ ਜੀ ਜੀ ਬੰਦੂ ਰਖ ਤੁਸੀਂ ਉਹ ਨਹੀਂ ਆ ਰਹੇ ਹਾਂ ਉਹ ਕਿਹੜਾ ਆ ਕੇ ਆ ਰਹੇ ਹੋ ਕੋਈ ਕੋਣਾ ਰਹੇ ਜੀ ਉਹ ਚੰਦਰਿੰਦਰ ਸਿੰਘ ਬੋਲਦਾ ਜੀ ਕਿ ਪਾਈ ਮਾ ਜੀ ਕਿ ਪਾਈ ਬਟਾਲਾ ਸਾਹਿਬ ਦੇ ਭਾਈ ਸਾਹਿਬ ਤੇ ਨਹੀਂ ਆ ਪਾਈ ਕਾ ਵੀ ਕਿ ਨਹੀਂ ਪਾਈ ਸਾਹਿਬ ਕਹਿੰਦੇ ਨੇ ਮੈਂ ਗੱਲ ਕਰਨੀ ਹੈ ਸਰੂਪਾ ਦੀ ਜੀ ਮੇਰੇ ਸਰੂਪ ਚ ਹੋ ਰਿਹਾ ਹੈ ਨੇ ਅੱਛਾ ਅਸੀਂ ਉਹਦੀ ਗੱਲ ਕਰਤੀ ਹੈ ਸਮਝ ਜਾਂਦੀ ਅਸੀਂ ਕਿਹਦੇ ਰਾਏ ਲਈ ਪਾਣੀ ਹੈ ਜੀ ਜੀ ਅਸੀਂ ਖੇਤਾਂ ਲਈ ਲਾਣ ਤੇ ਜੀ ਜੀ ਉਹ ਕਹਿੰਦੇ ਮੈਂ ਸਰੂਪਾ ਦੀ ਗੱਲ ਕਰਨੀ ਹੈ ਜੀ ਜੀ ਕੀ ਕਰ ਕੀ ਘਟਾ ਰਹਾ ਹਾਂ ਠੀਕ ਹੈ ਇਹਦੇ ਭਾਈ ਸਾਹਿਬ ਨੇ ਦੂਜੇ ਭਾਈ ਸਾਹਿਬ ਨੂੰ ਕੀ ਟਾਈਮ ਹੈ ਭਾਈ ਸਾਹਿਬ ਉਹਨਾਂ ਦਾ ਯਾਰਾ ਤੋਂ 12:30 ਤੱਕ ਕਹਿੰਦੇ ਭਾਈ ਜੀ ਆ ਜੇ ਮਾਰੋ ਹਾਂ ਸੰਗਤ ਜੀ ਤੁਸੀਂ ਸੁਣਿਆ ਹੋਵੇਗਾ ਕਿ ਅਸੀਂ ਇਸ ਕਰਕੇ ਕੀਰਤਨ ਨਹੀਂ ਕਰਾਉਣਾ ਕਿ ਭਾਈ ਸਾਹਿਬ ਨੇ ਸਰੂਪਾਂ ਦੀ ਗੱਲ ਕਰਨੀ ਹੈ ਕਿਹੜੇ ਸਰੂਪਾਂ ਦੀ ਮੈਂ ਆਪ ਜੀ ਨੂੰ ਬੇਨਤੀ ਕਰਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ ਬਾਦਲਕਿਆਂ ਵੱਲੋਂ 328 ਪਾਵਨ ਸਰੂਪ ਚੋਰੀ ਵਿੱਚ ਗਏ 992886 ਅੰਗ ਚੋਰੀ ਛਾਪੇ ਗਏ 24536 ਅੰਗ ਲਾਪਤਾ ਕਰ ਦਿੱਤੇ ਗਏ 982700 ਰੁਪਇਆ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਮ ਤੇ ਪੇਟਾ ਚੋਰੀ ਕੀਤੀ ਗਈ 10 ਲੱਖ ਫਰਮੇ ਪ੍ਰਾਈਵੇਟ ਬੰਦਿਆਂ ਤੋਂ ਖੜੇ ਜਾਂਦੇ ਆ 125 ਰੂਪ ਮਹਾਰਾਜ ਜਿਨ੍ਹਾਂ ਦੀ ਨਰਾਦਰੀ ਹੋਈ ਰਾਮ ਸਰ ਸਹਿਬ ਵਿਖੇ ਸੈਂਕੜੇ ਸਰੂਪ ਅੱਗ ਦੀ ਭੇਟ ਚੜ ਗਏ ਸੰਗਤ ਨੂੰ ਕਿਤੇ 9 ਤੇ ਕਿਤੇ 5 ਦੱਸੇ ਜਾਂਦੇ ਆ ਫਿਰ 61 ਸਰੂਪ ਮਹਾਰਾਜ ਜੀ ਦੇ ਚੋਰੀ ਬਲੈਕ ਵਿੱਚ ਤਿਆਰ ਕੀਤੇ ਜਾਂਦੇ ਆ ਇਹ ਘਟਨਾ ਕਰਮ 2015 ਤੋਂ ਲੈ ਕੇ 18 ਤੱਕ ਦਾ ਹੈ ਬਾਕੀ ਪੜਤਾਲਕ ਪੈਂਡਿੰਗ ਪਈ ਹੋਈ ਹੈ ਇਹ ਪੜਤਾਲ ਸ੍ਰੀ ਅਕਾਲ ਤਖਤ ਸਾਹਿਬ ਦੀ ਸਕੱਤਰੇਤ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਰਾਂਹੀਂ ਕਰਵਾਈ ਈਸ਼ਰ ਸਿੰਘ ਐਡਵੋਕੇਟ ਹੋਣਾ ਨੇ ਕੀਤੀ 1100 ਸਫਿਆਂ ਦੀ ਰਿਪੋਰਟ ਸਾਹਮਣੇ ਲਿਆਂਦੀ ਲਾਂਗੋਵਾਲ ਪ੍ਰਧਾਨ ਤੇ ਸਮੁੱਚੀ ਟੀਮ ਨੇ ਇਸ ਗੁਨਾਹ ਨੂੰ ਕਬੂਲ ਕੀਤਾ ਕਿ ਇਹ ਗੁਨਾਹ ਹੋਇਆ ਅਸੀਂ ਦੋਸ਼ੀਆਂ ਨੂੰ ਸਜ਼ਾਵਾ ਦੇਾਂਗੇ ਫੌਜਦਾਰੀ ਮੁਕੱਦਮੇ ਦਰਜ ਕਰਾਂਗੇ ਮਕਦਮੇ ਤਾਂ ਦਰਜ ਕੀ ਕਰਨੇ ਸਨ ਉਲਟਾ ਉਹਨਾਂ ਨੂੰ ਪ੍ਰਾਹੁਣਾਚਾਰੀਆਂ ਦੀ ਤਰ੍ਹਾਂ ਦੋਸ਼ੀਆਂ ਨੂੰ ਬਚਾਇਆ ਗਿਆ ਤੇ ਪ੍ਰਾਹੁਣਿਆਂ ਦੀ ਤਰ੍ਹਾਂ ਉਹਨਾਂ ਦੀਆਂ ਵਿਦਾਇਗੀਆਂ ਦੇ ਕੇ ਉਹਨਾਂ ਨੂੰ ਕੁਝ ਨੂੰ ਰਿਟਾਇਰਮੈਂਟ ਦੇ ਕੇ ਫੰਡ ਵੀ ਦੇ ਦਿੱਤੇ ਨੇ ਤੇ ਕੁਝ ਨੂੰ ਦੇਣ ਦੀ ਤਿਆਰੀ 'ਚ ਨੇ ਇਹ ਸਾਰਾ ਘਟਨਾਕਰਮ ਜਦੋਂ ਸਿੱਖ ਸੰਗਤਾਂ 'ਚ ਪਹੁੰਚਿਆ ਤਾਂ ਸਿੱਖ ਸੰਗਤਾਂ ਨੇ ਇੱਕ ਮੋਰਚਾ ਵੀ ਲਾਇਆ ਜਿਸ ਨੂੰ ਇਹਨਾਂ ਦੀ ਟਾਸਕ ਫੋਰਸ ਨੇ ਮਾਰਕੁੱਟ ਕੇ ਤਾਰਪੇੜ ਕਰ ਦਿੱਤਾ ਹਸਪੀਟਲਾਂ ਚ ਪਹੁੰਚਾ ਦਿੱਤੇ ਕੁਝ ਤੇ ਪਰਚੇ ਦਰਜ ਕਰ ਦਿੱਤੇ ਭਾਈ ਸੁਖਜੀਤ ਸਿੰਘ ਖੋਸੇ ਵਰਗੇ ਨੇ 19 ਮਹੀਨੇ ਜੇਲ੍ਹ ਵੀ ਕੱਟੀ ਉਹਦੇ ਚ ਔਰ 4 ਨਵੰਬਰ 2020 ਤੋਂ ਕਿਸਾਨੀ ਮੋਰਚਾ ਤੋਂ ਸ਼ੁਰੂ ਨਹੀਂ ਸੀ ਹੋਇਆ ਜਦੋਂ ਦੇ ਅਸੀਂ ਅਰਦਾਸ ਕਰਕੇ ਇਨਾਂ ਪਾਵਨ ਸਰੂਪਾਂ ਵਾਸਤੇ ਬੈਠੇ ਹੋਏ ਆ 1400 ਤੋਂ ਦਿਨ ਉੱਤੇ ਹੋ ਗਏ ਸਾਨੂੰ ਬੈਠਿਆਂ ਨੂੰ ਉੱਥੇ ਅੱਜ ਇਨਸਾਫ ਦੀ ਗੱਲ ਪ੍ਰਸ਼ਾਸਨ ਚ ਇੱਕ ਬੰਨੇ ਸੁਪਰੀਮ ਕੋਰਟ ਕਹਿ ਰਿਹਾ ਕਿ ਦੋਸ਼ੀ ਫੜੋ ਦੂਜੇ ਬੰਨੇ ਗੁਰੂ ਕਹਿ ਰਿਹਾ ਜਿੰਨ ਪੈ ਅਦਬ ਨ ਬਾਣੀ ਧਾਰਾ ਜਾਣੋ ਸੋ ਸਿੱਖਣਾ ਹੀ ਹਮਾਰਾ ਪਰ ਜੰਮੂ ਕਸ਼ਮੀਰ ਗੁਰਦੁਆਰਾ ਸਿੰਘ ਸਭਾ ਦੇ ਜਿਹੜੇ ਪ੍ਰਬੰਧਕ ਨੇ ਉਏ ਕਹਿ ਰਹੇ ਨੇ ਕਿ ਤੁਸੀਂ ਕੀਰਤਨ ਤਾਂ ਕਰ ਸਕਦੇ ਹੋ ਜੇ 328 ਪਾਵਨ ਸਰੂਪਾਂ ਦਾ ਜ਼ਿਕਰ ਨਹੀਂ ਕਰੋਗੇ ਜੇ ਜ਼ਿਕਰ ਕਰੋਗੇ ਤੇ ਤੁਹਾਡਾ ਕੀਰਤਨ ਰੱਦ ਕੀਤਾ ਜਾਂਦਾ ਹੈ ਇਹ ਹੁਣ ਫੈਸਲਾ ਸੰਗਤ ਜੰਮੂ ਕਸ਼ਮੀਰ ਦੀ ਕਰੇ ਵਰਲਡ ਦੀ ਸੰਗਤ ਫੈਸਲਾ ਕਰੇ ਕਿ ਸਾਨੂੰ 328 ਪਾਵਨ ਸਰੂਪਾਂ ਦੇ ਇਨਸਾਫ ਲਈ ਬادل ਕਿਆਂ ਨੂੰ ਜੇਲ੍ਹ ਚ ਧੱਕਣਾ ਚਾਹੀਦਾ ਹੈ ਕਿ ਜਾਂ ਇਨਾਂ ਦੀ ਗੱਲ ਮੰਨ ਕੇ ਛੱਡਣਾ ਚਾਹੀਦਾ ਇਹ ਫੈਸਲਾ ਸੰਗਤ ਨੇ ਕਰਨਾ ਹੈ ਤੇ ਅੱਜ ਕੀਰਤਨ ਹੈ ਜੰਮੂ ਕਸ਼ਮੀਰ ਵਿਖੇ ਇਹ ਪ੍ਰਬੰਧਕਾਂ ਨੂੰ ਸਵਾਲ ਸੰਗਤ ਕਰੇ ਇੱਕ ਬੰਦੇ ਉਹ ਸੀਗਾ ਜਿਹਨੂੰ ਸਿਕੰਦਰ ਲੁਟੇਰਾ ਕਹਿੰਦੇ ਆ ਤੇ ਸਿਕੰਦਰ ਲੁਟੇਰਾ ਵੀ ਦਰਿਆ ਪਰ ਪਿਆਰ ਕਰਨ ਵੇਲੇ ਆਪਣੇ ਗੁਰੂ ਦੀ ਬਾਹ ਫੜ ਲਈ ਸੀਗੀ ਮੈਂ ਰੋੜ ਸਕਦਾ ਇਹ ਗੁਰੂ ਨਹੀਂ ਰੋੜ ਸਕਦਾ 84 ਵੇਲੇ ਸਿੱਖਾਂ ਨੇ ਮਹਾਰਾਜਿਆਂ ਨੂੰ ਜੱਫੀਆਂ ਪਾ ਲੀਆਂ ਨਾਲ ਸੜ ਗਏ ਹਜੂਮਾਂ ਨੇ ਅੱਗਾਂ ਲਾਈਆਂ ਗੁਰਦੁਆਰਿਆਂ 'ਚ ਪਰ ਉਹਨਾਂ ਨੇ ਗੁਰੂ ਸਾਹਿਬ ਦਾ ਸਾਥ ਨਹੀਂ ਛੱਡਿਆ ਭਾਈ ਲక్ష్ਮਣ ਸਿੰਘ ਸਾਕਾ ਨਨਕਾਣਾ ਸਾਹਿਬ ਗੋਲੀਆਂ ਵੱਜ ਗਈਆਂ ਪੁੱਠਾ ਟੰਕੇ ਸਾਰ ਦਿੱਤਾ ਗਿਆ ਪਰ ਗੁਰੂ ਨਾਲ ਤੋੜ ਨਿਭਾਈ ਇੱਧਰ ਚਮਕੌਰ ਦੀ ਗੜੀ 'ਚ ਭਾਈ ਦਇਆ ਸਿੰਘ ਕਹਿੰਦੇ ਸਤ ਗੁਰੂ ਗੜੀ ਛੱਡ ਜਾਓ ਅਸੀਂ ਸ਼ਹੀਦ ਹੋਵਾਂਗੇ ਗੁਰੂ ਸ਼ਹੀਦ ਨਹੀਂ ਹੋਣ ਦੇਣਾ ਤੇ ਮਹਾਰਾਜ ਕਹਿੰਦੇ ਚੋਰ ਕੀ ਹਾਮਾ ਭਰੇ ਨਾ ਕੋਈ ਪਰ ਇਹ ਚੋਰਾਾਂ ਦੀ ਹਾਮੀ ਭਰਨ ਵਾਲੇ ਕਿ ਕਿਹੜੇ ਪੰਥਕ ਤੇ ਕਿੱਡੇ ਕ ਪੰਥ ਦੀ ਗੱਲ ਕਰਨ ਵਾਲੇ ਇਹ ਹੁਣ ਸੰਗਤ ਖਿਆਲ ਕਰੇ ਜੰਮੂ ਕਸ਼ਮੀਰ ਆਲ ਵਰਲਡ ਦੀਆਂ ਸਿੱਖ ਸੰਗਤਾਂ ਕਿ ਇਹਨਾਂ ਨੇ ਸਾਨੂੰ ਇਹ ਦੁੱਖ ਨਹੀਂ ਵੀ ਸਾਡਾ ਕੀਰਤਨ ਕੈਨਸਲ ਕਰਤਾ ਤੇ ਅਸੀਂ ਕਹਿ ਰਹੇ ਆਂ ਕਿ ਅਸੀਂ ਤੇਲ ਫੂਕ ਕੇ ਆਏ ਆਂ ਜੀ ਉਹ ਜੇ ਇਦਾਂ ਦਾ ਕੁਝ ਨਹੀਂ ਅਸੀਂ ਤਾਂ ਨੌਕਰੀਆਂ ਤੱਕ ਵੀ ਛੱਡ ਦਿੱਤੀਆਂ ਗੁਰੂ ਆਦਬ ਗੁਰੂ ਸਤਗੁਰਾਂ ਨੇ ਸਵਾਵਾਂ ਲੈਣੀਆਂ ਲੈ ਰਿਆ ਇਹ ਦੁੱਖ ਹੋਇਆ ਕਿ ਜਿਹੜੇ ਚੋਰਾਂ ਦੇ ਖਿਲਾਫ ਪੰਥ ਖੜਾ ਹੈ ਉਹਨਾਂ ਬਾਦਲ ਕੇ ਚੋਰਾਂ ਨੂੰ ਬਚਾਉਣ ਲਈ ਇੱਥੇ ਦੀਆਂ ਪ੍ਰਬੰਧਕ ਕਮੇਟੀਆਂ ਜੰਮੂ ਕਸ਼ਮੀਰ ਦੀਆਂ ਸੰਗਤਾਂ ਤੇ ਗੁਰੂ ਨੂੰ ਇੱਕ ਪਾਸੇ ਕਰਕੇ ਚੌਧਰ ਤੇ ਗੋਲਕ ਨੂੰ ਮੁੱਖ ਰੱਖ ਕੇ ਇਹਨਾਂ ਕੁਫਰ ਤੋਲਣ ਤੇ ਆ ਗਏ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਨੂੰ ਸਮਾਗਮ ਹੋਵੇ ਤੇ ਤੁਸੀਂ ਉੱਥੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਨਾ ਕਰਿਓ ਫਿਰ ਕਿਹੜੇ ਮੂੰਹ ਨਾਲ ਤੁਸੀਂ ਕਹਿੰਦੇ ਹੋ ਪ੍ਰਿਥੀ ਚੰਦ ਨੇ ਬਾਣੀ ਦਾ ਨਰਾਦਰ ਕੀਤਾ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਬਾਈ ਗੁਰਦਾਸ ਜੀ ਨੇ ਉਹਨਾਂ ਨੂੰ ਮੀਨੇ ਕਹਿ ਕੇ ਉਹਨਾਂ ਦਾ ਬਾਈਕਾਟ ਕੀਤਾ ਕਿਹੜੇ ਮੂੰਹ ਨਾਲ ਕਥਾ ਸੁਣਾਓਗੇ RAM ਰਾਏ ਨੇ ਤੁੱਕ ਬਦਲੀ ਕਿਹੜੇ ਮੂੰਹ ਨਾਲ ਧੀਰਮੱਲੀਆਂ ਦਾ ਵਿਰੋਧ ਕਰੋਗੇ ਕਿਹੜੇ ਮੂੰਹ ਨਾਲ ਦੂਜਿਆਂ ਨੂੰ ਕਹੋਗੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਜਿਹੜੇ ਗੱਦੀਆਂ ਲਾ ਕੇ ਬੈਠਣਗੇ ਕਿ ਤੁਸੀਂ ਉਹਨਾਂ ਨੂੰ ਕਹਿ ਸਕੋਗੇ ਕਿ ਮਹਾਰਾਜ ਦੀ ਹਜ਼ੂਰੀ 'ਚ ਆਪੈਸਤਾਨੀ ਕਰ ਸਕਦੇ ਕਿੱਦਾਂ ਦੀ ਗੱਲ ਤੁਸੀਂ ਕਰ ਲੋਗੇ ਇਸ ਲਈ ਫੈਸਲਾ ਹੁਣ ਸੰਗਤ ਨੇ ਕਰਨਾ ਆ ਅਸੀਂ ਆਪਣੇ ਇਰਾਦੇ ਤੇ ਪੱਕੇ ਆ ਪਾਰ ਜਾਵਾਂਗੇ ਜਬ ਪਾਰ ਜਾਵਾਂਗੇ ਅਸੀਂ ਉਹ ਨਹੀਂ ਜੋ ਹਰ ਜਾਵਾਂਗੇ 328 ਪਾਵਨ ਸਰੂਪਾਂ ਦਾ ਇਨਸਾਫ ਵੀ ਲਵਾਂਗੇ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਪੰਥ ਲਈ ਵੱਖਰੀ ਅਦਾਲਤ ਦੀ ਸਥਾਪਨਾ ਵੀ ਕਰਾਂਗੇ ਬਣੇ ਹੋਏ ਕਾਨੂੰਨਾਂ 'ਚ ਸੋਧ ਕਰਵਾਉਣ ਦੀ ਗੱਲ ਕਰਕੇ ਸਜ਼ਾਏ ਮੌਤ ਤੱਕ ਲੈ ਕੇ ਜਾਣ ਦੀ ਵੀ ਅਸੀਂ ਗੱਲ ਰੱਖਾਂਗੇ ਤਾਂ ਕਿ ਅੱਗੇ ਵਾਸਤੇ ਕਿਸੇ ਦੀ ਹਿੰਮਤ ਨਾ ਪਵੇ ਇਹ 2015 ਤੋਂ 18 ਤੱਕ ਦੀ ਪੜਤਾਲ ਹੈ ਜਿਹੜਾ ਸਾਨੂੰ ਰੋਕਿਆ ਜਾ ਰਿਹਾ ਕਿ ਸਟੇਜਾਂ ਤੇ ਨਾ ਬੋਲਿਆ ਜਾਏ ਅਸੀਂ 2000 ਜਾਂ 1996 ਤੋਂ ਲੈ ਕੇ 18 ਤੱਕ 15 ਤੋਂ 18 ਤੇ 24 ਤੱਕ ਦੀ ਵੀ ਜਿਹੜੀ ਪੜਤਾਲ ਹੋਊਗੀ ਅਸੀਂ ਉਹਨੂੰ ਵੀ ਸਿਰੇ ਲਾਉਣ ਦੀ ਗੱਲ ਕਰਾਂਗੇ ਸਿਰੇ ਪੰਜਾਬ ਦਲ ਸਿੱਖ ਸਤਿ ਭਾਵਨਾ ਦਲ ਸਮੂਹ ਸੇਵਾਦਾਰ ਇਹ ਤੁਹਾਨੂੰ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਫੈਸਲਾ ਤੁਹਾਡੇ ਹੱਥ 'ਚ ਆਓ ਦੇਖਦੇ ਹਾਂ ਸੰਗਤ ਕੀ ਫੈਸਲਾ ਦਿੰਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ